ਜੀ ਬਾਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ PREET GHAINT। ਉਮੀਦ ਆ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਮੈਂ ਉਸੇ ਲੇਲੈਂਡ ਗੱਡੀ ਦੇ ਕੋਲ ਖੜ੍ਹਾ ਬਾਈ, ਜਿਹੜੀ ਦੇ ਕਿ ਟਾਇਰ ਖੁੱਲ੍ਹੇ ਸੀ ਤੇ ਭਰਾ ਨੂੰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਲੋਕਾਂ ਵੱਲੋਂ ਸੁਣਨ ਨੂੰ ਮਿਲੀਆਂ, ਬਹੁਤ ਸਾਰਾ ਕੁਝ ਲੋਕਾਂ ਵੱਲੋਂ ਕਿਹਾ ਗਿਆ ਹਨਾ, ਬਹੁਤ। ਬਾਕੀ ਉਹ ਸਾਰੀਆਂ ਗੱਲਾਂ ਅੱਜ ਬਾਈ ਆਪ ਹੀ ਦੱਸੂਗਾ। ਤੇ ਬਾਕੀ ਬਾਈ ਬਹੁਤ ਬਹੁਤ ਧੰਨਵਾਦ ਵੀ ਕਰਦਾ ਜਿਨ੍ਹਾਂ ਭਰਾਵਾਂ ਨੇ ਕੋਈ ਤਿਲ ਫੁੱਲ ਯੋਗਦਾਨ ਜੋ ਵੀ ਪਾਇਆ ਯਾਰ, ਕਿਸੇ ਨੇ 5 ਰੁਪਏ ਵੀ ਪਾਏ ਆ ਤਾਂ ਉਹਨੂੰ 5000 ਵਰਗੇ ਲੱਗਦੇ ਸੀ, ਠੀਕ ਆ। ਸੋ ਦੀਪੀ ਬਾਈ ਨੂੰ ਅੱਜ ਫੇਰ ਮੈਂ ਤੁਹਾਨੂੰ ਮਿਲਾਉਣਾ, ਇੱਥੇ ਅਸੀਂ ਰਸਤੇ 'ਚ ਹੋਏ ਆ ਇਕੱਠੇ। ਕੀ ਹਾਲ ਆ ਦੀਪੀ ਬਾਈ?
ਠੀਕ ਆ ਬਾਈ।
ਚੜ੍ਹਦੀ ਕਲਾ 'ਚ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕੀ ਕਹਿਣਾ ਚਾਹੁੰਦੇ ਹੋ ਬਾਈ ਉਹਨਾਂ ਭਰਾਵਾਂ ਨੂੰ? ਪਹਿਲਾਂ ਤਾਂ ਜਿਨ੍ਹਾਂ ਨੇ ਚਲੋ ਸਾਥ ਦਿੱਤਾ, ਉਹਨਾਂ ਦਾ ਧੰਨਵਾਦ
ਉਹਨਾਂ ਦਾ ਬਾਈ ਜੀ, ਜਿਨ੍ਹਾਂ ਨੇ ਮੈਨੂੰ, ਚਾਹੇ ਕਿਸੇ ਨੇ 5 ਰੁਪਏ ਪਾਏ, ਕਿਸੇ ਨੇ 10 ਰੁਪਏ ਪਾਏ, ਉਹਨਾਂ ਨੇ ਮੈਨੂੰ ਹੌਸਲਾ ਇੰਨਾ ਦੇ ਦਿੱਤਾ, ਨਹੀਂ ਮੈਂ ਵੀ ਜੇ ਹੋ ਸਕਦਾ, ਚਲੋ ਮੇਰਾ ਦਿਲ ਵੱਡਾ ਸੀ, ਹੋ ਸਕਦਾ ਕੋਈ ਮਾੜਾ ਬੰਦਾ ਹੁੰਦਾ ਆਤਮ ਹੱਤਿਆ ਵੀ ਕਰ ਲੈਂਦਾ, ਕਰ ਲੈਂਦਾ ਨਾ।
ਆਤਮ ਹੱਤਿਆ ਵੀ ਕਰ ਲੈਂਦਾ, ਕਰ ਲੈਂਦਾ।
ਚਲੋ।
ਕਿਉਂਕਿ ਬਾਈ ਹਾਲਾਤ ਹੀ ਇਹੋ ਜਿਹੇ ਸੀ ਹਨਾ ਉਹਨਾਂ ਨੇ। ਮੈਂ ਬਾਕੀ ਯਾਰ ਜਿਹਦਾ ਬਾਈ ਸਰਕਲ ਵਧੀਆ ਰੁੜਦਾ ਹੁੰਦਾ, ਉਹਨੂੰ ਮੰਗਣਾ ਵੀ ਖੈਰ ਔਖਾ ਹੋ ਜਾਂਦਾ ਤੇ ਨੁਕਸਾਨ ਬਾਈ ਦਾ ਬਹੁਤ ਵੱਡਾ ਸੀ ਹਨਾ।
ਨਹੀਂ, ਮੈਂ ਆਪਣੇ ਭਰਾਵਾਂ ਵਾਸਤੇ ਚੱਲ ਸੁਨੇਹਾ ਚੰਗਾ ਲਾਉਣ ਵਾਸਤੇ ਪਾਈ ਸੀ। ਉਹ ਥੋੜ੍ਹਾ ਜਿਹਾ ਲੋਕ ਮੈਨੂੰ ਕਹਿਣ ਲੱਗ ਗਏ ਵੀ ਇਹਨੇ ਖਬਣੀ ਟਾਇਰ ਆਪ ਲਹਾ ਤੇ ਇਹਨੇ ਕਿਸ਼ਤਾਂ ਵੀ ਭਰੀਆਂ ਜਾਂਦੀਆਂ ਐ ਜੀ। ਫਿਰ ਜਦੋਂ ਗੱਲਾਂ, ਮੈਂ ਤਾਂ 15 ਦਿਨ ਕੈਮਰੇ ਚੈੱਕ ਕਰਦਾ ਫਿਰਦਾ ਸੀ ਬਾਈ, ਉਹਨਾਂ ਨੂੰ ਚੋਰਾਂ ਨੂੰ ਲੱਭਦਾ ਫਿਰਦਾ ਸੀ, ਮੈਂ ਲੱਭ ਵੀ ਲਏ। ਉਹ ਸਹਾਰਨਪੁਰ ਦੇ ਜਿਹੜਾ ਧਨੌਲੇ ਫੜਿਆ, ਉਹ ਮੰਨ ਗਿਆ ਸਾਰਾ ਕੁਛ। ਉਹ ਸਹਾਰਨਪੁਰ ਦੇ। ਹੁਣ ਭਗਵੰਤ ਮਾਨ ਨੇ ਬੁੰਡ 'ਚ ਡੰਡਾ ਦੇ ਰੱਖਿਆ, ਕਿਸਾਨਾਂ ਨਾਲ ਪੰਗਾ, ਪੁਲਿਸ ਵਿਹਲੀ ਨਹੀਂ, ਥਾਣੇ 'ਚ ਤਾਂ ਪੰਜ ਮੁਲਾਜ਼ਮ ਮਸਾਂ ਹੁੰਦੇ ਨੇ, ਸਾਰੇ ਤਾਂ ਉਹਨੇ ਆਪਦੀ ਸਿਕਿਉਰਿਟੀ 'ਚ ਲਾ ਰੱਖੇ ਨੇ। ਹੁਣ ਤਾਂ ਪੁਲਿਸ ਵਿਹਲੀ ਨਹੀਂ ਹੈਗੀ, ਅਸੀਂ ਰੇਡ ਵੀ ਕਰਕੇ ਆਉਣੀ ਆ, ਬੰਦੇ ਵੀ ਚੱਕ ਕੇ ਲਿਆਉਣੇ, ਐ ਨਹੀਂ ਗੱਲ, ਸਾਰਾ ਅਸੀਂ ਲੱਭ ਰੱਖਿਆ ਗਾ, ਐ ਨਹੀਂ ਚੀਜ਼ ਹੈਗੀ ਗੱਲ ਕੋਈ। ਮੇਰਾ 7 ਲੱਖ ਰੁਪਈਆ ਲੱਗ ਗਿਆ ਬਾਈ, 3 ਲੱਖ ਦੇ ਟਾਇਰ ਗਏ, ਤਿੰਨ ਦੇ ਮੈਂ ਲਾਏ ਤੇ ਮੇਰਾ 60-70 ਹਜ਼ਾਰ ਰੁਪਈਆ ਊਂ ਚੱਲ ਗਿਆ ਬਾਈ। ਐ ਨਹੀਂ ਗੱਲ ਹੈਗੀ। ਬਾਕੀ ਮੈਂ ਅੱਜ ਪੈਸੇ ਬਾਈ ਮੈਂ ਵਾਪਸ ਕਰ ਦਾਂਗਾ, ਮੈਂ ਉੱਦੇ ਵੀ ਕਿਹਾ ਸੀ ਮੈਂ ਕਰੂੰਗਾ ਵਾਪਸ, ਉਹ ਨਹੀਂ, ਮੈਂ ਤਾਂ ਚਾਹੇ ਸੀ ਵੀ ਕਈ ਵਾਰ ਸਾਡੇ ਮਜ਼੍ਹਬੀ ਭਰਾਵਾਂ ਨੇ ਵੀ ਗੱਡੀਆਂ ਲਈਆਂ, ਜਾਂ ਮਜ਼੍ਹਬੀ ਸਿੰਘ ਨੇ ਹੋਰ ਜਾਤ ਪਾਤ ਦਾ ਅਸੀਂ ਰੱਖਦੇ ਨਹੀਂ ਕਿਸੇ ਨਾਲ, ਤੇ ਵੀ ਚੰਗਾ ਸੁਨੇਹਾ ਜਿਹਾ ਦੇਣ ਦੇ ਮਾਰੇ ਨੇ ਮੈਨੂੰ ਪਾਈ। ਫਿਰ ਮੈਨੂੰ ਐਂ ਜੇ ਲੱਗਾ ਯਾਰ ਵੀ ਯਾਰ ਖਬਣੀ ਲੋਕ ਗੱਲਾਂ ਜਿਹੀਆਂ ਸੁਣਨ ਨੂੰ ਮਿਲੀਆਂ ਵੀ ਯਾਰ ਇਹਨੇ ਟਾਇਰ ਲਹਾ ਤੇ ਇਹਨੇ ਕਿਸ਼ਤ ਨਹੀਂ
ਵਿੱਚ ਪਤਾ ਕੀ ਗੱਲ ਆ ਬਾਈ ਹਨਾ, ਉਦੋਂ ਬਾਅਦ ਚ ਆਪਾਂ ਜਿਹੜੀ ਗੱਡੀ ਲਿਆਂਦੀ ਆ 4923, ਜਿਹੜੀ ਕਿ 18 ਮਾਡਲ ਮੈਂ ਪਾਈ ਸੀ ਵੀ ਅੱਜ ਘਰੇ ਲੈ ਕੇ ਆਇਆ ਹਨਾ, ਤੇ ਉਹ ਗੱਡੀ ਲਿਆਂਦੀ, ਲੋਕ ਗੱਲਾਂ ਕਰਨ ਲੱਗ ਗਏ ਜੀ ਇਹਨਾਂ ਕੋਲੇ ਪੈਸਾ ਬਹੁਤ ਇਕੱਠਾ ਹੋ ਗਿਆ ਜੀ, ਐਂ ਕਰ ਲਿਆ, ਵਾਹ ਕਰ ਲਿਆ ਹਨਾ। ਸੋ ਆਹ ਬਾਈ ਨੇ ਲਿਸਟ ਬਣਾਈ ਹੋਈ ਆ, ਦੇਖ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਨਾ ਕਿ ਬਾਈ ਨੇ 1-1 ਰੁਪਈਆ ਲਿਖਿਆ ਹੋਇਆ, ਤੇ ਸੇਮ ਜੇ ਕਿਸੇ ਦਾ ਰਹਿੰਦਾ ਹੋਇਆ ਉਹ ਵੀ ਕਮੈਂਟ ਦੇ ਵਿੱਚ ਬਾਈ ਦੱਸ ਦਿਓ ਵੀ ਭਾਈ ਮੈਂ ਇੰਨੇ ਪੈਸੇ ਪਾਏ ਸੀ।
ਬਾਈ 10 ਰੁਪਈਏ ਸੁਖਪ੍ਰੀਤ ਰੰਗੀ ਭਰਾ, ਭਰਾ ਲਿਖਿਆ ਹੋਇਆ, 10 ਰੁਪਈਏ ਪਾਏ, ਉਹਨੂੰ ਵੀ ਭਰਾ ਲਿਖਿਆ ਹੋਇਆ ਯਾਰ, ਜਿਹਨੇ 10 ਰੁਪਈਏ ਪਾਏ। ਹੋਰ ਦੱਸੋ।
ਸੋ ਬਹੁਤ ਵੱਡਾ ਯੋਗਦਾਨ ਆ ਬਾਈ, ਕਿਉਂਕਿ ਡੁੱਬਦੇ ਨੂੰ ਬਾਈ
ਮੋੜਾਂਗੇ ਬਾਈ ਯਾਰ, ਐ ਨਹੀਂ ਜੇ, ਐ ਨਹੀਂ ਚੀਜ਼ ਯਾਰ।
ਹੁਣ ਠੀਕ ਆ, ਚਲੋ ਬਾਈ ਦਾ ਸਰਕਲ ਹਨਾ ਲੱਗ ਗਿਆ ਰੁੜਨ, ਕੰਮ ਧੰਦਾ ਵਧੀਆ ਹੁਣ, ਤੇ 2 ਰੁਪਈਏ ਹੁਣ ਬਾਈ ਗੱਡੀ ਛੱਡਦੀ ਵੀ ਆ, ਸੀਜ਼ਨ ਦਾ ਟਾਈਮ ਆ ਹਨਾ, ਤੇ ਬਾਈ ਕਹਿੰਦਾ ਹੁਣ ਵੀ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਜਿਵੇਂ ਅੱਜ 15 ਭਰਾਵਾਂ ਦੇ, ਕੋਈ 10-15 ਭਰਾਵਾਂ ਦੇ ਪੈਸੇ ਆ ਜਿਹੜੇ ਆਪਾਂ ਕਹਿੰਦਾ ਵਾਪਸ ਕਰ ਦਿੰਦੇ ਆ, ਜਿਨ੍ਹਾਂ ਦੀ ਕੋਈ ਵੱਡੀ ਰਕਮ ਆ ਉਹ ਵੱਡੀਆਂ ਅਸੀਂ ਵਾਪਸ ਕਰ ਚੁੱਕੇ ਆ। ਜਿਵੇਂ ਇੱਕ 5000 ਵਾਲੀ ਕਲਮ ਸੀ?
5000 ਉਹ ਸਕਾ ਭਰਾ ਬਾਈ, ਪੰਜ ਪੰਜ ਵਾਲੇ ਸਕੇ ਭਰਾ, ਇਹ 20,000 ਵਾਲੀ ਮੇਰੀ ਰਮਨਪ੍ਰੀਤ, ਉਹ ਮੇਰੀ ਸਕੀ ਭੈਣ ਆ ਬਾਈ। ਆਪਦੇ ਭੈਣ ਭਾਈ ਨੂੰ ਤਾਂ ਨਾ ਜਦੋਂ ਮਰਜ਼ੀ, ਉਹ ਤਾਂ ਚਾਹੇ ਮੈਂ 2 ਲੱਖ ਮੰਗ ਲੈਂਦਾ, ਉਹ ਤਾਂ ਮੇਰੀ ਭੈਣ ਭਾਈ ਆ, ਆਪਦੇ ਸਕੀ ਭੈਣ ਆ ਮੇਰੀ, ਉਹ ਸਿੰਗਾਪੁਰ ਆ। ਐ ਨਹੀਂ ਗੱਲ, ਬਾਕੀ ਮੇਰਾ ਆਪਦੀ ਹੱਥ ਪੈਂਦਾ ਬਾਈ, ਮੇਰਾ ਮਹੀਨੇ ਵਾਲਾ ਸਰਕਲ ਆ
ਹੁਣ ਬਾਈ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਭਰਾਵਾਂ ਨੇ ਬਾਈ ਦਾ ਮੌਕੇ ਤੇ ਡੰਗ ਸਾਰਿਆ।
ਗੂਗਲ ਪੇ ਤੇ ਨਾ ਉਹ ਦੇ ਦਿਓ, ਨੰਬਰ ਨਹੀਂ ਹੈਗੇ ਆਪਣੇ ਕੋਲ।
ਜੇ ਕਿਸੇ ਭਰਾ ਦੀ ਸੇਵਾ ਕੋਈ ਜਿਸ ਨੇ ਪਾਈ ਸੀ, ਚਲੋ ਧੰਨਵਾਦ ਬਾਈ, ਕਿਉਂਕਿ ਇਹ ਬਾਈ ਦਾ ਹੁਣ ਸਰ ਗਿਆ ਹਨਾ, ਕਿਸੇ ਹੋਰ ਔਖੇ ਟਾਈਮ
ਆਪਾਂ ਪੈਸੇ ਪਾਉਣੇ, ਇਹਨਾਂ ਦਾ ਨੰਬਰ ਨਹੀਂ ਹੈਗੇ ਹੁਣ ਆਪਣੇ ਕੋਲੇ ਗੂਗਲ ਪੇ।
ਬਾਈ, ਨੰਬਰ ਉਹੀ ਕਹਿਣਾ ਮੈਂ।
ਪੂਰਾ ਨੰਬਰ ਨਹੀਂ ਆਉਂਦਾ ਇਹਦੇ।
ਬਾਈ ਜੀ, ਤੁਸੀਂ ਨਾ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਆਪੋ ਆਪਣਾ ਨੰਬਰ ਛੱਡ ਦਿਓ ਗੂਗਲ ਪੇ, ਕਿਉਂਕਿ ਜਦੋਂ ਬਾਈ ਭਰੂਗਾ ਜਾਂ ਟ੍ਰਾਂਜੈਕਸ਼ਨਾਂ ਜਿਵੇਂ ਜਿਵੇਂ ਚੈੱਕ ਕਰੂਗਾ। ਬਾਈ ਤੂੰ ਇੱਕ ਨਾ ਐਂਟਰੀ ਕਰਾ ਲਈਂ ਦੀਪੀ ਕਾਪੀ ਤੇ, ਜਦੋਂ ਐਂਟਰੀ ਕਰਾਏਗਾ ਉਹ ਤੇ ਸਾਰੇ UPI number, Google ਆਈਡੀਆਂ ਨੰਬਰ ਹਨਾ, ਸਾਰਾ ਕੁਝ ਆ ਜਾਊਗਾ ਜਿਹੜੇ ਵੀ ਆ। ਤੇ ਬਾਕੀ ਆਪਦਾ ਗੂਗਲ ਪੇ
ਨਹੀਂ, ਜਿੰਨੇ ਕਨੇ ਮੈਂ ਜਿਵੇਂ 10 ਰੁਪਏ ਪਾਏ ਆ ਬਾਈ ਨੇ, ਆਪਾਂ ਨਾਲ ਦੀ ਨਾਲ ਆਈ ਨਹੀਂ ਗੱਲ ਆਪਾਂ।
ਹਾਂ, ਗੂਗਲ ਪੇ ਆਪਦਾ ਚੈੱਕ ਕਰਦਾ ਰਹੀਂ, ਜਿਵੇਂ ਜਿਵੇਂ ਹੁਣ ਚੈੱਕ ਕਰੇਗਾ ਉਹਦੇ 'ਚ ਤੈਨੂੰ ਆਈ ਜਾਊ।
ਆ ਰੰਗੀ ਭਰਾ ਮੇਰਾ, ਇਹਨੂੰ 20 ਰੁਪਏ ਹੋਣੇ, ਮੈਂ ਤੁਹਾਨੂੰ ਸਕਰੀਨਸ਼ਾਟ ਵੀ ਪਾਈ ਜਾਊਂਗਾ ਬਾਈ ਨਾਲ ਦੀ ਨਾਲ, ਆਈ ਨਹੀਂ ਗੱਲ।
ਨਹੀਂ ਚਲੋ, ਉਹ ਤਾਂ ਕੋਈ ਗੱਲ ਨਹੀਂ, ਬਾਕੀ ਅਸੀਂ ਤਾਂ ਬਾਈ ਧੰਨਵਾਦ
ਬਾਈ ਯਾਰ, ਉਹਦੇ ਮੈਥੋਂ ਗੁੱਸੇ 'ਚ ਨਾ ਐਂ ਬੋਲਿਆ ਗਿਆ ਯਾਰ, ਜੇ ਤਾਂ ਹੁਣ ਮੈਂ ਚੋਰ ਲੱਭਦਾ ਫਿਰਦਾ ਸੀ ਤਾਂ ਤੁਸੀਂ ਕਹਿੰਦੇ ਕਿਸ਼ਤਾਂ ਨਹੀਂ ਭਰੀਆਂ ਗਈਆਂ ਨੇ, ਆਪ ਲਾਹ ਤੇ। ਜੇ ਗੱਡੀ ਬਾਈ ਇਹਨੇ ਲਿਆ, ਇਹਨੇ ਗੱਡੀ ਵੇਚੀ ਆਪਦੀ, ਮੇਰਾ ਤਾਂ ਇਹਨੇ ਹਿੱਸਾ, ਸਾਡਾ ਭਰਾਵਾਂ ਵਾਂਗੂ ਪਿਆਰ ਬਣ ਗਿਆ, ਇਹਨੇ ਹਿੱਸਾ ਮੇਰਾ ਤਾਂ ਉਹਦੇ, ਮੇਰੇ ਕੋਲ ਤਾਂ ਪੈਸੇ ਸੀ ਨਹੀਂ, ਮੈਂ ਤਾਂ ਆਪਦੀ ਗੱਡੀ ਮਸਾਂ ਟਾਇਰ ਲਾਇਆ ਯਾਰ, ਉਹ ਸਾਡਾ ਪਿਆਰ ਬਣ ਗਿਆ।
ਇਹਦੇ ਚ ਐਂ ਆ ਬਾਈ ਹਨਾ, ਚਲੋ ਬਾਈ ਨਾਲ ਰਲ ਮਿਲ ਕੇ ਯਾਰ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਰਾ ਹਨਾ, ਕਿਉਂਕਿ ਬਾਈ ਜਦੋਂ ਬਾਈ ਦੇਖਿਆ ਪਹਿਲਾਂ
20 ਰੁਪਏ ਪਾ ਦੇ ਆ ਸੁਖਪ੍ਰੀਤ ਰੰਗੀਆਂ।
ਜਦੋਂ ਚੋਰੀ ਤੋਂ ਪਹਿਲਾਂ ਬਾਈ ਨੇ ਵੀ ਮੇਰੀ ਮਦਦ ਕਰੀ ਆ, ਕਿਉਂਕਿ ਹਾਲਾਤ ਬਾਈ ਡਾਊਨ ਹੁੰਦੇ ਹੀ ਰਹਿੰਦੇ ਨੇ ਹਨਾ। ਉਦੋਂ ਮੇਰੇ ਕੋਲ ਇੱਕ ਟਾਈਮ ਪੇਚਕੀ ਵੀ ਨਹੀਂ ਸੀ, ਉਦੋਂ ਬਾਈ ਨੇ ਮੇਰੀ ਮਦਦ ਕਰੀ। ਸੋ ਇਸ ਤਰ੍ਹਾਂ ਰਲ ਮਿਲ ਕੇ ਚੱਲਦਾ ਵੀਰ ਮੇਰਿਓ। ਤਾਂਹੀਓ ਕਹਿੰਦੇ ਆ ਵੀ ਬਾਈ ਇੱਕ ਦੂਜੇ ਦੇ ਨਾਲ ਖੜ ਜਾਇਆ ਕਰੋ। ਤੇ ਜਿਵੇਂ ਹੁਣ ਔਖੇ ਟਾਈਮ ਸਾਡਾ ਡੰਗ ਸਾਰਿਆ ਬਾਈ ਹਨਾ, ਭਰਾ ਨੂੰ ਪੈਸੇ ਪਾਏ, ਤੇ ਹੁਣ ਬਾਈ ਦਾ ਫਰਜ਼ ਬਣਦਾ ਕਿ ਜਿਵੇਂ ਜਿਵੇਂ ਹੁਣ ਬਾਈ ਦਾ ਹੱਥ ਠੀਕ ਹੁੰਦਾ ਜਾਂਦਾ, ਸਾਰਿਆਂ ਦੇ ਪੈਸੇ ਆ ਜਿਹੜੇ ਅਸੀਂ ਵਾਪਸ ਕਰਾਂਗੇ। ਤੁਸੀਂ ਕਮੈਂਟ ਦੇ ਵਿੱਚ ਬਾਈ ਜ਼ਰੂਰ ਦੱਸਿਓ।
ਕਿਰਤ ਕਰਕੇ ਖਾਣ ਵਾਲੇ ਬੰਦੇ ਆ ਅਸੀਂ, ਮੰਗ ਕੇ ਖਾਣ ਵਾਲੇ ਤਾਂ ਗੱਲ ਹੀ ਨਹੀਂ ਯਾਰ ਬਾਈ ਯਾਰ, ਚਾਹੇ ਯਾਰ ਇੱਕ ਕਨਾਲ ਹੋ, ਕਨਾਲ ਵੇਚ ਕੇ ਵੀ ਲਾ ਲਾਂਗੇ ਅਸੀਂ ਯਾਰ, ਤਾਂ ਵੀ ਕੋਈ ਗੱਲ ਨਹੀਂ। ਉਹ ਤਾਂ ਮੰਗਣਾ ਤਾਂ ਮਜਬੂਰ ਕਰਤਾ ਬਾਈ ਯਾਰ ਲੋਕਾਂ ਨੇ, ਐਡੀ ਟੇਡੀ ਇੰਨਾ ਕਰਤਾ ਨਾ, ਇੰਨਾ ਦੁਖੀ ਕਰਤਾ ਯਾਰ, ਗੱਲ ਹੀ ਛੱਡ ਦੇ ਯਾਰ ਬਸ। ਤੂੰ ਕਰਿਆ ਵੀ ਕੀ ਨੇ ਸਾਡੇ ਮਹਿਕਮੇ ਨੇ? ਉਹ ਤਾਂ SHO madam ਦਾ ਮੈਂ ਸ਼ੁਕਰਗੁਜ਼ਾਰ ਹਾਂ ਵੀ ਜਿਹੜਾ ਡਰਾਈਵਰ ਨਹੀਂ ਕੁੱਟਿਆ। ਸਾਡੇ ਸਟਾਫ ਦੇ ਡਰਾਈਵਰਾਂ ਨੇ ਕਿਹਾ ਵੀ ਤੂੰ ਡਰਾਈਵਰ ਦੇ ਚੱਡੇ ਪੜਵਾ, ਟਾਇਰ ਇਹਨੇ ਖੁਲਵਾਏ ਨੇ। ਲੈ ਬੰਦੇ ਉਹ ਯੂਪੀ ਦੇ ਨਿਕਲੇ। ਉਹਦਾ ਮੈਂ ਤਾਂ ਮੈਡਮ ਦਾ ਸ਼ੁਕਰਗੁਜ਼ਾਰ ਹਾਂ, ਨਹੀਂ ਉਹਦਾ ਮੇਰੇ ਸਿਰ ਪਾਪ ਚੜ੍ਹਾਤਾ ਸੀ, ਮੇਰੀ ਗੱਡੀ ਤੇ ਡਰਾਈਵਰ ਵੀ ਨਹੀਂ ਰਹਿਣਾ ਸੀ ਕੋਈ।
ਹੋਰ ਨਹੀਂ ਐਵੇਂ ਗਰੀਬ ਕੁੱਟਿਆ ਜਾਂਦਾ। ਸੋ ਇਹ ਤਾਂ ਕਹਿਣ ਦਾ ਮਤਲਬ ਇਹੀ ਹੁੰਦਾ, ਕਰੇ ਕੋਈ
ਚੱਡੇ ਪਾੜ ਦਿੰਦੀ ਬਾਈ ਯਾਰ CIA staff ਯਾਰ।
ਹਾਂ, ਵੀ ਕਰੇ ਕੋਈ ਭਰੇ ਕੋਈ। ਬਾਕੀ ਬਾਈ ਨਾ ਕਮੈਂਟ ਦੇ ਵਿੱਚ ਮੈਂ ਫੇਰ ਇਹੀ ਗੱਲ ਕਹਿਣਾ ਕਿ ਨੰਬਰ ਬਾਈ ਆਪਦਾ ਜ਼ਰੂਰ ਛੱਡ ਦਿਓ ਜਿਨ੍ਹਾਂ ਭਰਾਵਾਂ ਦੀ ਹਨਾ ਕੋਈ ਸੇਵਾ ਕਰੀ ਸੀ, ਪਾਈ ਸੀ, ਤੇ ਤਾਂ ਕਿ ਬਾਈ ਆ ਜਿਹੜਾ ਉਹ ਵਾਪਸ ਪਾ ਸਕੇ। ਬਾਕੀ ਗੂਗਲ ਪੇ ਟ੍ਰਾਂਜੈਕਸ਼ਨਾਂ ਸਾਰੀਆਂ ਚੈੱਕ ਕਰਕੇ ਵਨ ਬਾਏ ਵਨ ਸਾਰਿਆਂ ਦੇ ਪੈਸੇ ਵਾਪਸ ਆਉਂਦੇ ਰਹਿਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਦਾ ਬਾਈ। ਐਦਾਂ ਹੀ ਆਪਣੇ ਭਰਾਵਾਂ ਦੀ, ਇੱਕ ਦੂਜੇ ਦੀ ਮਦਦ ਕਰਦੇ ਰਹੋ, ਕਿਉਂਕਿ ਹੁਣ ਸਾਡਾ ਸਰ ਗਿਆ, ਕਿਸੇ ਨੂੰ ਹੋਰ ਜ਼ਰੂਰਤ ਆ ਬਾਈ, ਉਹਨਾਂ ਨੂੰ ਪਾ ਦਿਓ, ਠੀਕ ਆ? ਤੁਸੀਂ ਨਹੀਂ ਸੇਵਾ ਰੱਖਣੀ।
ਅਸੀਂ ਵੀ ਪਾਵਾਂਗੇ ਬਾਈ, ਅਸੀਂ ਪਾਵਾਂਗੇ।
ਅਸੀਂ ਪਾਉਂਦੇ ਹੀ ਰਹਿੰਦੇ ਆ ਬਾਈ।
ਅਸੀਂ ਤਾਂ ਊਂ ਵੀ ਸੇਵਾ ਤਾਂ
ਸਾਡਾ ਤਾਂ ਕੰਮ ਹੀ ਮੰਨ ਲਓ ਇਹੀ ਆ ਤੇ ਜਦੋਂ ਸਾਨੂੰ ਟਾਈਮ ਆਇਆ।
ਲੋਕਾਂ ਨੇ ਸਾਨੂੰ ਭੈਣ ਚੋਦ ਐਂ ਕਹਿ ਰੱਖਿਆ ਵੀ ਇਹ ਖਾਂਦੇ ਨੇ, ਚੱਲ ਕੋਈ ਗੱਲ ਨਹੀਂ, ਕਹਿ ਦੇਣ ਦੇ ਯਾਰ।
ਚਲੋ ਪਰਮਾਤਮਾ ਦੇਖਦਾ ਬਾਈ ਯਾਰ ਹਨਾ, ਕਿਉਂਕਿ ਬੰਦਾ ਬੰਦੇ ਤੋਂ ਓਹਲਾ ਰੱਖ ਸਕਦਾ ਬਾਈ, ਪਰਮਾਤਮਾ ਤੋਂ ਨਹੀਂ।
ਤਾਈਓ ਕਾਪੀ ਲਾ ਲਈ ਭੈਣ ਚੋਦ ਦੀ ਲੋਕਾਂ ਕਰਕੇ ਬਸ।
ਠੀਕ ਆ ਬਾਈ, ਲਵ you ਸਾਰਿਆਂ ਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ ਜੀ। ਤੇ ਬਸ ਉਹੀ ਗੱਲ ਫੇਰ ਮੈਂ ਕਹਿਣਾ ਇੱਕ ਵਾਰ ਕਿ ਜਿਹਨੇ ਵੀ ਤਿਲ ਫੁੱਲ ਯੋਗਦਾਨ ਜੋ ਵੀ ਪਾਇਆ ਬਾਈ, ਕਮੈਂਟ ਦੇ ਵਿੱਚ ਜ਼ਰੂਰ ਆਪਣਾ ਨੰਬਰ ਛੱਡ ਦਿਓ। ਬਾਕੀ thank you, video ਨੂੰ ਸ਼ੇਅਰ ਕਰ ਦਿਓ ਜੀ।